ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਿੱਧੂ ਮਣੀ ਵਲੌਗ ਚੈਨਲ ਵਿੱਚ ਸਵਾਗਤ ਹੈ। ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਜੀ ਸਮੈਦਿਕ, ਬਰਮਿੰਘਮ ਦੇ ਨਾਲ ਪੈਂਦਾ ਕਸਬਾ ਸਮੈਦਿਕ। ਸਮੈਦਿਕ ਦਾ ਸਭ ਤੋਂ ਮੇਨ ਗੁਰਦੁਆਰਾ ਸਾਹਿਬ ਗੁਰੂ ਨਾਨਕ ਗੁਰਦੁਆਰਾ ਸਾਹਿਬ, ਬਹੁਤ ਹੀ ਪੁਰਾਣਾ। ਜਦੋਂ ਦੇ ਪੰਜਾਬੀ ਆਪਣੇ ਸ਼ੁਰੂ ਸ਼ੁਰੂ ਤੋਂ ਆ ਕੇ ਵਸੇ ਇੰਗਲੈਂਡ ਦੇ ਵਿੱਚ, ਉਹਨਾਂ ਨੇ ਆਪਦੇ ਆਪਦੇ ਇਤਿਹਾਸਕ ਜਗ੍ਹਾ ਬਣਵਾਈਆਂ, ਗੁਰਦੁਆਰਾ ਸਾਹਿਬ ਬਣਾਏ ਤੇ ਉਹਨਾਂ ਵਿੱਚੋਂ ਇੱਕ ਗੁਰਦੁਆਰਾ ਗੁਰੂ ਨਾਨਕ ਦਰਬਾਰ ਸਮੈਦਿਕ ਵਿਖੇ ਬਣਾਇਆ ਗਿਆ। ਇਹ ਪੰਜਾਬੀਆਂ ਦਾ ਗੜ੍ਹ ਮੰਨਿਆ ਗਿਆ ਸਾਹਿਬ ਤੇ ਇਹਨਾਂ ਪੰਜਾਬੀਆਂ ਨੇ ਮੱਲਾਂ ਮਾਰੀਆਂ। ਨਾਲ ਹੀ ਸਾਡੇ ਪਿੰਡ ਦਾ ਸਟੇਸ਼ਨ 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 ਦਾ ਨਾਮ ਵੀ ਗੁਰਦੁਆਰਾ ਸਾਹਿਬ ਦੇ ਨਾਮ ਤੇ ਰੱਖਿਆ ਗਿਆ। ਪਿੱਛੇ ਜਿਹੇ ਤੁਸੀਂ ਨਿਊਜ਼ ਦੇਖੀ ਹੋਣੀ ਆ। ਤੇ ਬਹੁਤ ਹੀ ਸ਼ਨੀ ਐਤਵਾਰ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਹੀ ਜ਼ਿਆਦਾ ਰਸ਼ ਹੁੰਦਾ। ਲੋਕੀ ਆਪਣੇ ਸਟੂਡੈਂਟ ਬਹੁਤ ਮੱਥਾ ਟੇਕਣ ਆਉਂਦੇ ਨੇ, ਜਿਹੜੇ ਇੱਥੇ ਲੋਕੀ ਵੱਸਦੇ ਨੇ, ਬਹੁਤ ਜ਼ਿਆਦਾ ਬਹੁਤ ਆਪਦੀ ਆਪਦੀ ਸ਼ਰਧਾ ਮੁਤਾਬਿਕ ਸੇਵਾ ਕਰਦੀਆਂ ਨੇ। ਬਾਕੀ ਤੁਹਾਨੂੰ ਆਓ ਲੈ ਕੇ ਚੱਲਦੇ ਹਾਂ, ਜੁੜੇ ਰਹੋ ਵੀਡੀਓ ਦੇ ਨਾਲ। ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਜਿਹਨਾਂ ਸਾਨੂੰ ਹੌਸਲਾ ਮਿਲਦਾ ਤੁਹਾਡੀਆਂ ਵੀਡੀਓ ਅਸੀਂ ਹੋਰ ਬਣਾਵਾਂਗੇ, ਕਿਉਂਕਿ ਨਵੀਂ ਨਵੀਂ ਵੀਡੀਓ ਆ, ਸਾਨੂੰ ਹੁੰਦਾ ਸਾਡੀ ਗਲਤੀ ਕੋਈ ਸਾਨੂੰ ਦੱਸੇ ਤੇ ਅਸੀਂ ਉਹ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਗਾ ਗੁਰੂ ਗੁਰਦੁਆਰਾ ਸਾਹਿਬ ਦੇ ਬਾਰੇ ਉਸ ਤਰ੍ਹਾਂ ਸਿੰਘਾਂ ਸ਼ਹੀਦਾਂ ਦੀ ਯਾਦ ਵਿੱਚ, ਸਾਰਾਗੜ੍ਹੀ ਦੀ ਯਾਦ ਵਿੱਚ ਇੱਕ ਸਾਹਮਣੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਸਟੈਚੂ ਬਣਾਇਆ ਗਿਆ ਆਪਣੇ ਸਿੱਖਾਂ ਜਿਹੜੇ ਸਾਰਾਗੜ੍ਹੀ ਵਿੱਚ ਸ਼ਹੀਦ ਹੋਏ ਸੀ ਸਿੰਘ, ਲਾਇਨਸ ਆਫ ਦਾ ਵਾਰ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ।
ਭਗਤ ਭਾਵ ਪ੍ਰਭ ਤਿਆਗ ਕਰ ਅੱਗੇ ਕਥ ਠਹਿਰਾਈ ਰਾਮ ਨਾਨਕ ਭਗਤ ਭਉ ਛੁਟਾਇਆ, ਜਿਨ ਸੇਵੈ ਤਿਨ ਸੁ ਪਾਇ ਨਾਮ ਸਮਾਇਆ। ਸ਼ਲੋਕ ਮਹੱਲਾ ਤੀਜਾ। ਦੂਜੇ ਪਾਇ ਬਿਲਾਪ ਨ ਹੋਵਹੀ, ਮਨਮੁਖ ਥਾਇ ਨ ਪਾਇ, ਪਖੰਡ ਭਗਤ ਨ ਹੋਵਹੀ, ਪਾਰ ਬ੍ਰਹਮ ਨ ਪਾਇ ਜਾਇ। ਮਨ ਹਰ ਕਰਮ ਕਮਾਵਨੇ ਥਾਇ ਨ ਕੋਇ ਪਾਇ, ਨਾਨਕ ਗੁਰਮੁਖਾ ਪੁੱਛੈ।
ਇੱਧਰ ਲੰਗਰ ਹਾਲ ਬਣਿਆ।
ਲੋਕੀ ਬੜੇ ਹੀ ਸ਼ਰਧਾ ਨਾਲ ਲਾਈਨ 'ਚ ਲੱਗ ਕੇ ਲੰਗਰ ਲੈਂਦੇ ਨੇ ਤੇ ਛਕਦੇ ਨੇ। ਆਹ ਦੇਖੋ ਕਿੰਨਾ ਸੋਹਣਾ ਬਣਾਇਆ, ਸੰਗਮਰਮਰ ਲਾਇਆ। ਗੁਰੂ ਘਰ ਆਪਾਂ ਮੱਥਾ ਟੇਕ ਲਿਆ ਜੀ। ਹੁਣ ਆਪਾਂ ਤੁਹਾਨੂੰ ਅੱਜ ਦਿਖਾਉਂਦੇ ਹਾਂ ਸਮੈਦਿਕ ਦੀਆਂ ਗ- ਗਲੀਆਂ ਤੇ ਕਿਹੜੀਆਂ ਕਿਹੜੀਆਂ ਇੱਥੇ ਸ਼ੋਪਾਂ ਹੁੰਦੀਆਂ। ਜ਼ਿਆਦਾਤਰ ਸਾਰੀਆਂ ਦੁਕਾਨਾਂ ਆਪਣੇ ਪੰਜਾਬੀਆਂ ਦੀਆਂ ਹੀ ਆ। ਹਰ ਇੱਕ ਪੰਜਾਬੀ ਚੀਜ਼ ਮਿਲਦੀ ਆ, ਸਮਾਨ ਸਾਰਾ ਕੁਛ, ਚਕਲੇ ਵੇਲਣੇ, ਆਟਾ, ਜੋ ਮਰਜ਼ੀ ਲਵੋ। ਪਹਿਲਾਂ ਬਹਾਨਾ ਹੁੰਦਾ ਸੀਗਾ ਵੀ ਇੰਡੀਆ ਤੋਂ ਚੀਜ਼ ਮੰਗਵਾਉਣੀ ਪੈਣੀ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਉਂਦਾ, ਜਿਵੇਂ ਆਹ ਡਬਲ ਯੈਲੋ ਲਾਈਨ ਆ, ਇਹਦਾ ਮਤਲਬ ਇਹ ਹੁੰਦਾ ਵੀ ਆਪਾਂ ਇੱਥੇ ਗੱਡੀ ਨਹੀਂ ਖੜ੍ਹੀ ਕਰ ਸਕਦੇ ਡਬਲ ਯੈਲੋ ਲਾਈਨ 'ਚ, ਠੀਕ ਆ। ਕਿਸੇ ਨੇ ਗੱਡੀ ਖੜ੍ਹੀ ਕੀਤੀ, ਕਹਿੰਦੇ ਆਹ ਟਿਕਟ ਚਲਾਨ ਲਾਤਾ। ਇੱਥੇ ਸਪੈਸ਼ਲ ਬੰਦਾ ਤੁਰਿਆ ਫਿਰਦਾ ਹੁੰਦਾ ਤੇ ਉਹ ਆ ਕੇ ਇਹਨਾਂ ਦੇ ਟਿਕਟ ਲਾ ਗਿਆ, ਚਲਾਨ ਜਿਹਨੂੰ ਕਹਿੰਦੇ ਫਾਈਨ ਕਰ ਗਿਆ ਇਹਨਾਂ ਨੂੰ। ਸੱਠ ਪਾਉਂਡ ਦਾ ਹੋਊਗਾ, ਪਤਾ ਨਹੀਂ ਇੱਕ ਸੌ ਵੀਹ ਪਾਉਂਡ ਦਾ ਹੋਊਗਾ, ਕਿੰਨੇ ਦਾ ਫਾਈਨ ਹੋ ਗਿਆ। ਇਹ ਚੀਜ਼ਾਂ ਦਾ ਵੀ ਖਿਆਲ ਰੱਖਿਆ ਜਾਂਦਾ ਹੈ। ਗੱਡੀਆਂ ਖੜ੍ਹੀਆਂ ਕਰ ਤਾਂ ਜਾਂਦੇ ਆ ਲੋਕੀ, ਪਰ ਇੱਥੇ ਰਿਸਕ ਬਹੁਤ ਹੁੰਦਾ ਡਬਲ ਯੈਲੋ ਲਾਈਨ 'ਚ। ਦੇਖੋ, ਆਪਾਂ ਸਪੈਸ਼ਲ ਇਹ ਚੀਜ਼ਾਂ ਵੀ ਆਪਣੇ ਇੰਡੀਆ 'ਚ ਲੋਕਾਂ ਨੂੰ ਸਿੱਖਣੀਆਂ ਚਾਹੀਦੀਆਂ, ਰੂਲ ਐਂਡ ਰੈਗੂਲੇਸ਼ਨ ਫੋਲੋ ਜ਼ਰੂਰ ਕਰਨੇ ਚਾਹੀਦੇ ਆ। ਆਹ ਸਟਾਰ ਸੁਪਰ ਮਾਰਕੀਟ, ਇਹ ਮਾਰਕੀਟ ਦੇ ਵਿੱਚੋਂ ਆਪਣਾ ਪੰਜਾਬੀ ਇੱਕ ਸਾਲ ਨਾਲੋਂ ਨਿੱਕਾ ਜਿਹਾ ਮਾਲ ਹੀ ਬਣਿਆ ਤੇ ਹਰ ਇੱਕ ਚੀਜ਼, ਸਬਜ਼ੀ ਤੋਂ ਲੈ ਕੇ ਬੱਚਿਆਂ ਦਾ, ਗਰੋਸਰੀ ਦਾ, ਜੋ ਮਰਜ਼ੀ ਸਮਾਨ ਲੈ ਲਓ, ਸਭ ਕੁਝ ਮਿਲਦਾ ਹੈ। ਹੁਣ ਜਿਹੜਾ ਸਾਹਮਣੇ ਤੁਸੀਂ ਟੈਂਟ ਲੱਗਾ ਦੇਖ ਰਹੇ ਹੋ, ਇਹ ਆ ਆਇਰਨ ਵਾਲੇ ਪੰਜਾਬੀ ਸਵੀਟ ਸ਼ਾਪ ਜਿਹਨੂੰ ਕਹਿੰਦੇ, ਨਾਲ ਨਿੱਜਰ ਦੀ ਆ, ਨਾਲ ਕੇਕ ਬੇਕ ਆ, ਨਾਲ ਰਾਮ ਟਰੈਵਲ ਆ। ਜਿਵੇਂ ਹਿਸਾਬ ਦਾ ਵੇਖੋ, ਪੰਜਾਬੀ ਦੇ ਵਿੱਚ ਦੁਕਾਨਾਂ ਤੇ ਅੱਗੇ ਲਿਖਿਆ ਸਸਤੀਆਂ ਟਿਕਟਾਂ, ਠੀਕ ਆ, ਹਰ ਇੱਕ ਚੀਜ਼ ਦਾ ਲਿਖਿਆ ਗਿਆ। ਤੇ ਉਹ ਸਾਹਮਣੇ ਸ਼ਾਪ ਦੇ ਵਿੱਚ ਇਹ ਬਹੁਤ ਜ਼ਿਆਦਾ ਸ਼ਾਪ ਚੱਲਦੀ ਆ, ਰਾਤ ਨੂੰ ਅੱਠ ਵਜੇ ਤੱਕ ਖੁੱਲ੍ਹੀ ਹੁੰਦੀ, ਸਵੇਰੇ ਅੱਠ ਵਜੇ ਤੋਂ ਲੈ ਕੇ। ਤੇ ਰਸ਼ ਇੰਨਾ ਕੁ ਜ਼ਿਆਦਾ ਹੁੰਦਾ ਕਿ ਆਪਾਂ ਜੇ ਆਪਾਂ ਨੋਰਮਲ ਆਰਡਰ ਕਰੀਏ ਤੇ ਆਪਣਾ ਆਰਡਰ ਪੰਦਰਾਂ ਤੋਂ ਵੀਹ ਮਿੰਟ ਲੱਗ ਜਾਂਦੇ ਆ।
ਤੇ ਹੁਣ ਤੁਹਾਨੂੰ ਅੱਗੇ ਲੈ ਕੇ ਜਾਂਦੇ ਹਾਂ ਜਿੱਥੇ ਸਬਜ਼ੀਆਂ ਦੀਆਂ ਪਾਕਿਸਤਾਨੀ ਵੀਰ ਆਪਣੇ ਸ਼ੋਪਾਂ ਨੇ ਤੇ ਤਾਜ਼ੀਆਂ ਸਬਜ਼ੀਆਂ ਮਿਲਦੀਆਂ ਬਿਲਕੁਲ, ਤੇ ਜਿਹੜੀਆਂ ਇੰਡੀਆ ਦੇ ਵਿੱਚ ਵੀ ਨਹੀਂ ਮਿਲਦੀਆਂ, ਤੇ ਹਰ ਇੱਕ ਚੀਜ਼ ਸਬਜ਼ੀ ਇੱਥੇ ਮਿਲਦੀ ਆ। ਜਿੱਦਾਂ ਪੰਜਾਬੀ ਦੀ ਸ਼ੋਪ ਆ, ਹਾਰਮੋਨੀਅਮ, ਤਬਲਾ, ਜੋ ਮਰਜ਼ੀ ਚੀਜ਼ ਲਓ, ਪੰਜਾਬੀ ਦੇ ਵਿੱਚ ਖਾਸ ਤੌਰ ਤੇ ਲਿਖਿਆ ਗਿਆ, ਇੱਥੇ ਹਰ ਇੱਕ ਚੀਜ਼ ਮਿਲਦੀ ਆ ਜੀ। ਆਹ ਦੇਖੋ, ਬੱਚੇ ਛੋਟੇ ਛੋਟੇ ਸਿੰਘ ਸਾਹਿਬ ਬਣੇ ਹੋਏ ਨੇ। ਸਾਹਮਣੇ ਕਾਰਾਂ ਦੀ ਪਾਰਕਿੰਗ ਲੱਗੀ ਹੋਈ ਆ। ਮਿਊਜ਼ਿਕ ਸੀਡੀ, ਗੁਰਬਾਣੀ ਦੇ ਰੇਡੀਓ, ਜੋ ਮਰਜ਼ੀ ਲਓ, ਮੰਜੇ ਲਓ। ਹਾਂਜੀ, ਆਹ ਦੇਖੋ ਪੰਜਾਬੀ ਸ਼ੋਪਾਂ, ਫਿਸ਼ ਕਿੰਗ, ਸਾਰਾ ਕੁਝ ਮਿਲਦਾ ਜੀ ਇੱਥੋਂ। ਸਮੈਦਿਕ ਦੀਆਂ ਗਲੀਆਂ, ਤੁਹਾਨੂੰ ਜ਼ਿਆਦਾਤਰ ਇੱਥੇ ਸਾਰੇ ਆਪਣੀ ਪੰਜਾਬੀ ਕਮਿਊਨਿਟੀ ਦਿਸੇਗੀ, ਤੁਹਾਨੂੰ ਕੋਈ ਗੋਰਾ ਵਿਰਲਾ ਹੀ ਦਿਸੂਗਾ। ਇੱਦਾਂ ਦੇਖੋ, ਆਹ ਲੋ ਗੱਡੀਆਂ ਪਾਰਕ ਲਾਈਆਂ, ਜੇ ਉਹ ਡਬਲ ਲਾਈਨ ਤੇ ਲੱਗੀ ਆ ਤਾਂ ਚਲਾਨ। ਉਹ ਸਾਹਮਣੇ ਇੰਗਲੈਂਡ ਦੀ ਜਿਵੇਂ ਟੈਕਸੀ ਕਹਿੰਦੇ ਆ, ਯੈਲੋ ਟੈਕਸੀ। ਆਹ ਕੰਮ ਵਾਲੀ ਵਰਦੀ, ਹਾਈ ਵੈਸਟ ਜਿਹਨੂੰ ਕਹਿੰਦੇ ਆ। ਇੱਥੇ ਜ਼ਿਆਦਾਤਰ ਦੁਕਾਨਾਂ ਵੀ ਜਿਵੇਂ ਬੀਬੀਆਂ ਦੇ ਸੂਟ ਹੋ ਗਏ, ਚੂੜੀਆਂ ਹੋ ਗਈਆਂ, ਸਰਬ ਲੋਹ ਦੇ ਭਾਂਡੇ ਹੋ ਗਏ, ਡਰਮੀਆਂ, ਡੱਬੇ, ਸਾਰਾ ਕੁਛ ਇੱਦਾਂ ਦਾ ਹੀ ਮਿਲਦਾ। ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਜਿਵੇਂ ਮਿੱਟੀ ਦੇ ਭਾਂਡੇ ਵੀ ਮਿਲਦੇ, ਵੱਡੇ ਡਰਮ ਲੈਣੇ ਹੋਣ, ਬੱਚਿਆਂ ਦੀਆਂ ਕੁਰਸੀਆਂ ਤੋਂ ਲੈ ਕੇ ਆ ਵੇਖੋ। ਅੱਗੇ ਮਿੱਟੀ ਦੇ ਭਾਂਡੇ ਪਏ, ਜਿਨ੍ਹਾਂ ਨੇ ਮਿੱਟੀ ਦੇ ਭਾਂਡੇ ਲੈਣੇ ਆ। ਅੰਦਰ ਦੁਕਾਨ ਸਵਿਚ ਵਗੈਰਾ ਆ ਆ ਗਈ, ਫਰੂਟਾਂ ਦੀ ਦੁਕਾਨ, ਸਬਜ਼ੀਆਂ ਦੀ। ਦੇਖੋ ਕਿੰਨੀਆਂ ਤਾਜ਼ੀਆਂ ਸਬਜ਼ੀਆਂ ਨੇ, ਸਾਰੀ ਫਰੈਸ਼ ਆਉਂਦੀ ਆ। ਆ ਅੰਬ ਆ ਗਏ, ਹਰ ਇੱਕ ਚੀਜ਼ ਮਿਲਦੀ ਹੈ ਇੱਥੋਂ, ਹਰ ਇੱਕ ਚੀਜ਼ ਜਿਹਨੂੰ ਕਹਿ ਦਈਏ ਵੀ ਜੋ ਇੰਡੀਆ ਤੋਂ ਤੁਹਾਨੂੰ ਭਲਾ ਨਾ ਮਿਲੇ, ਇੱਥੋਂ ਹਰ ਇੱਕ ਚੀਜ਼ ਮਿਲੇਗੀ ਤੇ ਤਾਜ਼ਾ ਮਿਲੇਗੀ, ਬਿਲਕੁਲ ਤਾਜ਼ਾ ਸਬਜ਼ੀਆਂ ਜੀ। ਅੱਗੇ ਆ ਕੇ ਤੁਹਾਨੂੰ ਦਿਖਾਉਂਦੇ ਆ ਗੰਨੇ ਦਾ ਰਸ। ਗੰਨੇ ਦਾ ਰਸ ਵੀ ਇੱਥੋਂ ਮਿਲਦਾ ਤਾਜ਼ਾ ਬਿਲਕੁਲ। ਪੰਜਾਬੀ ਕੁਲਫੀ ਮਿਲਦੀ ਆ, ਦੇਖੋ ਤਾਜ਼ਾ ਗੰਨੇ ਦਾ ਰਸ, ਪੰਜ ਰੁਪਈਏ ਦਾ ਗਲਾਸ ਹੈ। ਹੈਗਾ ਤਾਂ ਮਹਿੰਗਾ, ਜਿਵੇਂ ਪੰਜ ਸੌ ਦਾ ਗਲਾਸ ਹੋ ਜੇ, ਜਾਂ ਆਈਸਕ੍ਰੀਮ ਸਪੈਸ਼ਲ ਡੱਕੇ ਵਾਲੀ ਕੁਲਫੀ ਜਿਹਨੂੰ ਕਹਿੰਦੇ ਆ, ਕਾਜੂ ਵਾਲੀ। ਆ ਆ ਗਈ ਦੁਕਾਨ। ਤੁਸੀਂ ਸਾਰੇ ਜਾਣੇ ਵੀਡੀਓ ਦੇ ਵਿੱਚ ਨੋਟ ਜ਼ਰੂਰ ਕਰਿਓ ਕਿ ਆਪਣੀ ਪੰਜਾਬੀ ਸਿੱਖ ਪੱਗਾਂ ਵਾਲੇ, ਆਪਣੇ ਇੰਡੀਆ ਦੇ ਸਾਰਾ ਇੰਡੀਅਨ ਕਮਿਊਨਿਟੀ ਬੈਠੀ ਹੈ ਇੱਥੇ।
ਆ ਇੱਕ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ, ਜਿਵੇਂ ਨਾ ਕਿਸੇ ਨੇ ਕਮਰਾ ਕਿਰਾਏ ਤੇ ਲੈਣਾ ਹੋਵੇ, ਆਹ ਜਿੰਨੀਆਂ ਸਲਿੱਪਾਂ ਲੱਗੀਆਂ ਨੇ ਸਾਰੀਆਂ ਆਪਦੇ ਆਪਦੇ ਦੱਸ ਜਾਂਦੇ ਵੀ ਆ ਸਾਡੇ ਕੋਲ ਇੱਕ ਕਮਰਾ ਹੈਗਾ ਕਿਰਾਏ ਤੇ, ਜੇ ਕਿਸੇ ਕੁੜੀ ਨੇ ਰਹਿਣਾ ਹੋਵੇ ਜਾਂ ਮੁੰਡੇ ਨੇ ਰਹਿਣਾ ਹੋਵੇ, ਸਾਰਾ ਕੁਝ ਦੱਸਿਆ ਇੱਥੇ। ਤੇ ਇੱਥੋਂ ਆ ਕੇ ਬੱਚੇ ਜਿਹੜੇ ਸਟੂਡੈਂਟ ਆ ਉਹ ਆ ਕੇ ਫੋਟੋ ਕਰਕੇ ਲੈ ਜਾਂਦੇ ਆ ਤੇ ਉਹਨਾਂ ਨੂੰ ਫੋਨ ਕਰਕੇ ਫਿਰ ਉਹ ਕੰਟੈਕਟ 'ਚ ਲੈ ਲੈਂਦੇ ਆ ਸਾਰਾ ਕੁਝ। ਆਹ ਦੇਖੋ, ਇੱਥੇ ਸਲੇਟੀਆਂ ਵੀ ਮਿਲਦੀਆਂ ਹਨ। ਆਹ ਦੇਖੋ, ਜਿਵੇਂ ਭੱਠੀਆਂ ਪਈਆਂ ਨੇ, ਗੈਸ ਸਿਲੰਡਰ ਆ, ਕਿਸੇ ਨੇ ਭੱਠੀ ਲੈਣੀ ਹੋਵੇ ਘਰ ਵਾਸਤੇ ਭੱਠੀਆਂ ਵੀ ਮਿਲਦੀਆਂ, ਬਾਥਰੂਮਾਂ ਦਾ ਸਮਾਨ, ਟੱਬ ਟੂਟੀਆਂ। ਇੱਥੇ ਬਹੁਤ ਜ਼ਿਆਦਾ ਰਸ਼ ਲੱਗਾ ਹੋਇਆ ਸਬਜ਼ੀ ਵਾਲੀ ਦੁਕਾਨ ਤੇ, ਕਿਉਂਕਿ ਕਿਤੇ ਸਸਤੀ ਹੁੰਦੀ ਆ, ਕੋਈ ਕਿਵੇਂ ਆ, ਤੇ ਉਹ ਫਿਰ ਉਸ ਹਿਸਾਬ ਨਾਲ ਲੋਕੀ ਖਰੀਦੀ ਜਾਂਦੇ ਆ। ਦੇਖੋ, ਲਿਫਾਫੇ ਭਰੀ ਜਾਂਦੇ ਆ, ਹਰ ਇੱਕ ਟੋਕਰੀ ਦੇ ਰੇਟ ਲਿਖਿਆ ਹੋਇਆ, ਮ- ਮਟਰ ਵਗੈਰਾ ਸਭ ਕੁਝ ਲਿਖਿਆ ਹੋਇਆ।
ਇੱਕ ਹੈ।
ਹਾਂ।
ਡੇਢ ਕਾ ਦੋ।
ਮੇਥਰੇ, ਖੀਰੇ, ਮੰਗੇ ਸਭ ਕੁਝ ਲਿਖਿਆ ਹੋਇਆ। ਗੋਭੀ ਦੇਖੋ, ਆਹ ਮਠਿਆਈ ਦੀ ਦੁਕਾਨ ਆ ਗਈ। ਆਹ ਦੇਖੋ, ਇਹਨਾਂ ਦੀ ਡਿਲੀਵਰੀ ਐ ਟਰੱਕਾਂ ਚ ਆਉਂਦੀ ਸਬਜ਼ੀ ਆ ਕੇ ਏਟੀਐਮ ਚ ਲਾਈਨ ਲੱਗੀ ਹੋਈ ਆ। ਹਰ ਇੱਕ ਕੰਟੇਨਰ ਉੱਤੇ ਰੇਟ ਲਿਖਿਆ ਹੋਏਗਾ, ਸਾਢੇ ਚਾਰ ਪਾਉਂਡ ਦੀ ਕਿਲੋ ਆ, ਪੰਜ ਇਹ ਅਰਬੀ ਆ ਗਈ ਛੇ ਪਾਉਂਡ ਦੀ ਕਿਲੋ ਆ। ਇਸ ਤਰ੍ਹਾਂ ਸਬਜ਼ੀਆਂ ਦੇ ਪ੍ਰਾਈਸ ਵੀ ਦਿੱਤੇ ਹੁੰਦੇ ਆ। ਆਹ ਅੰਗੂਰ ਆ ਗਏ, ਦੋ ਪਾਉਂਡ ਦਾ ਇੱਕ ਬਾਕਸ ਆ ਗਿਆ। ਠੀਕ ਹੈ ਜੀ, ਆਹ ਅੰਗੂਰ ਆ ਗਏ। ਚਾਵਲਾ ਸਵੀਟਸ, ਸ਼ੋਪਾਂ ਦੇ ਨਾਂ ਵੀ ਆਪਣੇ ਇੰਡੀਅਨ ਦੇ ਸ਼ੋਪਾਂ ਦੇ ਨਾਮ ਦੇ, ਜਿਵੇਂ ਚਾਵਲਾ ਹੋ ਗਏ, ਸਿੰਘ ਬਰੀ ਹੋ ਗਿਆ, ਇਸ ਤਰ੍ਹਾਂ ਦਿੱਤੇ ਹੁੰਦੇ ਆ।